ਦੂਜੀਆਂ ਸਟੇਟਾਂ 'ਚ ਹੜ੍ਹ ਆਉਂਦੇ ਨੇ, ਪੰਜਾਬ ਤੋਂ ਖਾਲਸਾ ਏਡ ਵੀ ਜਾਂਦਾ ਹੈ, ਹੇਮਕੁੰਟ ਫਾਊਂਡੇਸ਼ਨ ਵੀ ਜਾਂਦੀ ਹੈ, ਹੋਰ ਕਈ ਪੰਜਾਬ ਦੀਆਂ ਸੰਸਥਾਵਾਂ ਜਾ ਕੇ ਉਹਨਾਂ ਦੀ ਮਦਦ ਕਰਦੀਆਂ ਨੇ। ਪੰਜਾਬ ਦੀ ਮਦਦ ਕਰਨ ਲਈ ਇੱਕ ਵੀ ਸੰਸਥਾ ਦਾ ਨਾਮ ਮੈਂ ਨਹੀਂ ਪੜ੍ਹਿਆ ਕਿਤੇ। ਨਾਲ ਦੇ ਗੁਆਂਢੀ ਰਾਜ ਵਾਲੇ ਵੀ ਜਿਹੜੇ ਜਾਟ ਭਾਈ ਜਾਟ ਭਾਈ ਕਰਦੇ ਸੀ, ਮੈਂ ਉਹ ਵੀ ਨਹੀਂ ਆਂਦੇ ਦੇਖੇ ਕਿਤੇ ਮਦਦ ਕਰਦੇ ਕਿਤੇ। ਸਾਡੇ ਇਹਨਾਂ ਨਾਲੋਂ, ਸਾਡੇ ਨਾਲ ਦੀਆਂ ਸਟੇਟਾਂ ਨਾਲੋਂ ਤਾਂ ਸਾਡਾ ਲਹਿੰਦਾ ਪੰਜਾਬ ਚੰਗਾ। ਉਹਨਾਂ ਆਪ ਦੇ ਫਲੱਡ ਗੇਟ ਖੋਲ੍ਹਤੇ, ਕਹਿੰਦੇ ਜੀ ਸਾਡੇ ਕੋਲ ਆ ਲੈਣ ਦਿਓ ਤੁਹਾਡੇ ਹੜ੍ਹਾਂ ਦਾ ਪਾਣੀ, ਕੋਈ ਗੱਲ ਨਹੀਂ ਅਸੀਂ ਝੱਲ ਲਿਆਂਗੇ। ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਚੰਗੀ ਹੈ ਜਿਹਨੇ ਕਹਿਤਾ ਵੀ ਕਰਤਾਰਪੁਰ ਦੇ ਪਹਿਲਾਂ ਪਾਣੀ ਦੀ ਸਫਾਈ ਦਾ ਮਾਮਲਾ ਹੱਲ ਕਰੋ। ਸਾਡੀਆਂ ਸਰਕਾਰਾਂ ਨਾਲ ਤਾਂ ਉਹ ਚੰਗੇ। ਇਹਨਾਂ ਨੇ ਭਾਖੜੇ ਦਾ ਪਾਣੀ ਪਹਿਲਾਂ ਨਹੀਂ ਕੱਢਿਆ। ਇਹਨਾਂ ਨੇ ਮੀਂਹਾਂ, ਭਾਰੀ ਮੀਂਹਾਂ ਦੀ ਚੇਤਾਵਨੀ ਦੇਖਦਿਆਂ ਹੋਇਆਂ ਵੀ ਪਹਿਲਾਂ ਡੈਮ ਖਾਲੀ ਨਹੀਂ ਕੀਤੇ। ਇਹਨਾਂ ਜਾਣ ਬੁੱਝ ਕੇ ਪੰਜਾਬ ਰੋਲਿਆ। ਕੋਈ ਗੱਲ ਨਹੀਂ, ਆਪ ਦੀਆਂ ਨੀਤੀਆਂ ਚਲਾ ਲਓ ਜਿੰਨੀਆਂ ਚਲਾਣੀਆਂ ਨੇ, ਸਾਡਾ ਸੱਚਾ ਪਾਤਸ਼ਾਹ ਸਾਡੇ ਤੇ ਮਿਹਰਬਾਨ ਹੈ। ਅਸੀਂ ਤਾਂ।